ਇਹ ਬ੍ਰੀਚ ਨੂੰ ਰੋਕਿਆ ਜਾ ਸਕਦਾ ਸੀਗਾ? ਆਪਾਂ ਚਲੋ ਵਾਟਰ ਫਲੋ ਇੱਕ ਆਸਪੈਕਟ ਹੈ ਜਿਹਦੇ ਉੱਤੇ ਅਕਾਊਂਟੇਬਿਲਿਟੀ ਬਣਦੀ ਤਾਂ ਹੈ, ਤੈਅ ਹੋਵੇ, ਲੇਕਿਨ ਆ ਜਿਹੜੇ ਬ੍ਰੀਚਸ ਨੇ, ਵਾਸ ਇਟ ਅਵੋਇਡੇਬਲ?
ਦੇਖੋ, ਜਿਸ ਤਰ੍ਹਾਂ ਦਾ ਵੋਲਿਊਮ ਆਫ ਪਾਣੀ ਆਇਆ ਜਾਂ ਫਲੋ ਆਫ ਵਾਟਰ ਆਇਆ ਹੈਗਾ, ਉਹਦੇ ਸਾਹਮਣੇ ਇਹ ਜਿਹੜੀਆਂ ਧੁੱਸੀਆਂ ਸੀਗੀਆਂ, ਇਹਨਾਂ ਨੇ ਜਵਾਬ ਦਿੱਤਾ। ਦੂਜੀ ਗੱਲ, ਯੈਸ, ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਨੋਟਿਸ ਵਿੱਚ ਆਈ ਹੈ ਵੀ ਇਹਨਾਂ ਦੀ ਮੇਨਟੇਨੈਂਸ ਨਿਗਲੈਕਟ ਹੋਈ ਹੈ। ਕਿਉਂ? ਕਿਉਂਕਿ ਜਿਹੜੀਆਂ ਧੁੱਸੀਆਂ ਨੇਗੀਆਂ, ਇਹ ਜਿਵੇਂ ਬਾਰਡਰ ਪੋਸਟ ਤੇ ਤੁਸੀਂ ਗਏ, ਉਹਦੇ ਚਾਰੇ ਪਾਸੇ ਵੀ ਹੁੰਦੀ ਹੈ ਪ੍ਰੋਟੈਕਸ਼ਨ ਬੰਦ ਕਹਿੰਦੇ ਆ ਉਹਨੂੰ। ਉਹਨੂੰ ਵੀ ਧੁੱਸੀ ਹੀ ਹੁੰਦੀ ਹੈ ਇੱਕ ਤਰੀਕੇ ਦੀ ਪ੍ਰੋਟੈਕਸ਼ਨ ਬੰਦ। ਔਰ ਇਹ ਸਿਰਫ ਔਰ ਸਿਰਫ ਫਲੱਡ ਕੰਟਰੋਲ ਮੈਜਰਸ ਨਹੀਂ ਹੈਗੇ, ਇਹ ਤੁਹਾਡੀਆਂ ਡਿਫੈਂਸ ਦੇ ਕੰਮ ਵੀ ਆਉਂਦੀਆਂ ਨੇਗੀਆਂ ਧੁੱਸੀਆਂ as an obstacle, right, against the enemy. ਤੋ ਉਹ ਜਿਹੜੇ ਇਹਦੇ ਵਾਸਤੇ ਮੇਨਟੇਨੈਂਸ ਵਾਸਤੇ ਫੰਡਸ ਬਹੁਤ ਮਿਲਦੇ ਆ। ਉਹ ਫੰਡਸ ਸਟੇਟ ਗਵਰਨਮੈਂਟ ਵੀ ਦਿੰਦੀ ਹੈ, ਸੈਂਟਰਲ ਗਵਰਨਮੈਂਟ ਵੀ ਦਿੰਦੀਆਂ ਨੇ ਤੇ ਐਮਓਡੀ ਦੇ ਥਰੂ ਪੈਸੇ ਆਉਂਦੇ ਆ। ਉਹ ਪੈਸੇ ਇਹਨਾਂ ਨੂੰ ਦਿੱਤੇ ਜਾਂਦੇ, ਇਹਨਾਂ ਦੇ ਇਰੀਗੇਸ਼ਨ, ਡਰੇਨੇਜ, ਫੋਰੈਸਟ ਡਿਪਾਰਟਮੈਂਟਸ ਨੂੰ, ਤੇ ਉਹਨਾਂ ਦਾ ਇਹ ਸਾਰੀ ਰਿਸਪੌਂਸਿਬਿਲਟੀ ਬਣਦੀ ਹੈ to keep them maintained in a state of readiness. So
essentially irrigation department the.
Irrigation, drainage, forest department, ਇਹ ਸਾਰਿਆਂ ਦਾ, ਕਨਾਲ ਡਿਪਾਰਟਮੈਂਟ, ਇਹਨਾਂ ਦੇ ਸਾਰਿਆਂ ਦੀ ਇਹ ਰਿਸਪੌਂਸਿਬਿਲਟੀ ਬਣਦੀ ਹੈ ਔਰ ਇਹਨਾਂ ਦੇ ਡਿਸਪੋਜ਼ਲ ਦੇ ਉੱਤੇ ਇਹ ਪੈਸੇ ਰੱਖੇ ਜਾਂਦੇ ਆ ਤੇ ਇਹਨਾਂ ਨੂੰ ਫੰਡਸ ਐਡੀਕੁਏਟ ਮਿਲਦੇ ਆ, but problem is again supervision, ਉਹਦੀ ਮੋਨੀਟਰਿੰਗ, ਕਿਉਂਕਿ ਇਹ ਸੀਰੀਅਸਨੈਸ ਹੈ ਨਹੀਂ, ਤੁਹਾਡਾ ਧਿਆਨ ਕਿਸੇ ਹੋਰ ਪਾਸੇ ਹੈ, ਤੁਹਾਡੀਆਂ ਪ੍ਰਾਇਓਰਟੀਜ਼ ਕੁਝ ਹੋਰ ਨੇਗੀਆਂ।